ਮਜ਼ਾਕ ਦੇ ਵਿੱਚ ਤੁਸੀਂ ਕਿਹਾ ਕਿ ਮੈਨੂੰ ਤੁਸੀਂ ਮਾਈਕ ਫੜਾਤਾ, ਹੁਣ ਅੱਧਾ ਘੰਟਾ ਤਾਂ ਬੰਨੇ ਆ, ਮੈਂ ਟਾਈਮ ਖਰਾਬ ਕਰੂ Surinder Shinda ਵਾਂਗੂ, ਤੇ ਉਹਦੇ ਰਿਪਲਾਈ ਦੇ ਵਿੱਚ ਉਹਨਾਂ ਦੇ ਬੇਟੇ ਨੇ ਫਿਰ ਤੁਹਾਨੂੰ ਕਈ ਕੁਝ ਕਿਹਾ, ਪਰ ਉਹਦਾ ਤੁਸੀਂ ਰਿਪਲਾਈ ਨਹੀਂ ਸੀ ਕੀਤਾ।
ਹਾਂ, ਐਕਚੁਅਲੀ ਭਾਜੀ ਗੱਲ ਦੇਖੋ, Surinder Shinda ਸ਼ਾਇਦ ਉਹਨਾਂ ਦੇ ਬੇਟੇ ਨੂੰ ਤਾਂ ਨਹੀਂ ਇਹ ਗੱਲ ਪਤਾ ਹੋਣੀ। Surinder Shinda ਜੀ ਅਸੀਂ ਬੜੀ ਬੜੀ ਸ਼ੋਅ ਇਕੱਠਿਆਂ ਨੇ ਕੀਤੇ ਤੇ ਉਹ ਬੜੇ ਮੇਰੇ ਲਈ ਬੜੇ ਸਤਿਕਾਰਯੋਗ ਸੀ।
ਹੂੰ
ਮੈਂ ਮੈਨੂੰ ਨਹੀਂ ਲੱਗਦਾ ਵੀ ਇੱਕ ਵਾਰੀ ਵੀ ਮੈਂ ਉਹਨਾਂ ਨੂੰ ਜਦੋਂ ਮਿਲਿਆ ਉਹਨਾਂ ਦੇ ਪੈਰੀਂ ਹੱਥ ਨਾ ਲਾਇਆ ਹੋਵੇ।
ਹਾਂ,
ਬਹੁਤ ਰਿਸਪੈਕਟ ਕਰਦੇ, because ਮੈਂ ਉਹਨਾਂ ਦੀ ਵੋਕਲ ਦਾ ਬੜਾ ਫੈਨ ਸੀ। ਉੱਦਾਂ ਦੀ ਵੋਕਲ ਇੰਨੀ ਖੜਮੀ ਵੋਕਲ, ਇਸ ਏਜ 'ਚ ਵੀ ਉਹਨਾਂ ਦੀ ਵੋਕਲ ਉੱਦਾਂ ਦੀ ਸੀ ਬਹੁਤ।
ਬਿਲਕੁਲ
ਤੇ ਉਹ ਵੀ ਹਮੇਸ਼ਾ ਪੈਰੀਂ ਪੈਰੀਂ ਹੱਥ ਲਾਉਣ ਤੋਂ ਬਾਅਦ ਉਹ ਸਿਰ ਤੇ ਪਲੋਸਦੇ ਵੀ ਯਾਰ ਵਧੀਆ ਤੁਸੀਂ ਨਾਮ ਬਣਾਇਆ ਨਾ। ਮੈਂ ਤਾਂ ਹਰੇਕ ਸਾਰਿਆਂ ਨੂੰ, ਮੈਂ ਜਿੰਨੇ ਵੀ ਮੇਰੇ ਤੋਂ ਸੀਨੀਅਰ ਆ, ਮੈਂ ਸਾਰਿਆਂ ਨੂੰ ਕਹਿੰਦਾ ਜੇ ਤੁਸੀਂ ਲਈ ਲੀਹ ਨਾ ਪਾਉਂਦੇ ਤੇ ਅਸੀਂ ਨਹੀਂ ਸੀ ਇਸ ਲੀਹ ਤੇ ਚੱਲਦੇ, ਵੀ ਰਸਤਾ ਤੁਹਾਡਾ ਬਣਾਇਆ ਹੋਇਆ ਜੀ, ਅਸੀਂ ਤਾਂ ਮਗਰ ਉਸ ਤੇ ਗੱਡੀ ਭਜਾ ਰਹੇ ਹਾਂ ਹੁਣ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇੰਨੀ ਰਿਸਪੈਕਟ ਸੀ। ਤੇ ਉਹ ਵੈਸੇ ਮੈਂ ਉਹ ਗੱਲ ਮਜ਼ਾਕ 'ਚ ਹੀ ਕਹੀ ਸੀ, ਸਾਰਿਆਂ ਨੂੰ ਪਤਾ ਮਜ਼ਾਕ 'ਚ ਹੀ ਕਹੀ। ਸ਼ਿੰਦਾ ਭਾਜੀ ਵੀ ਇੱਦਾਂ ਕਰਦੇ ਸੀ, ਜੇ ਉਹਨਾਂ ਨੂੰ ਕੋਈ ਕਹੇ, ਜੇ ਉਹਨਾਂ ਦਾ ਮੂਡ ਹੈ, ਉਹ ਕਹਿੰਦੇ ਨੇ ਜੇ ਮੈਨੂੰ ਹਟਾਇਆ ਮੈਂ ਦੁਬਾਰਾ ਤੋਂ ਸ਼ੁਰੂ ਕਰ ਦੇਣਾ, ਦੇਖ ਲਓ ਫਿਰ। ਸੋ ਮਜ਼ਾਕ 'ਚ ਕਹਿੰਦੇ ਹੁੰਦੇ ਸੀ ਤੇ ਮੈਂ ਵੀ ਮਜ਼ਾਕ 'ਚ ਉਹਨਾਂ ਵਾਲੀ ਉਹਨਾਂ ਵਾਲੀ ਗੱਲ ਮੈਂ ਫੜ ਲਈ, ਮੈਂ ਕਿਹਾ ਮੈਂ ਉਹ ਗੱਲ ਕਹਿਣਾ। ਤੇ ਉਹ ਚਲੋ ਗੱਲ ਦਾ ਦੂਆ, ਮੈਂ ਉਹਦਾ ਜਵਾਬ ਦੇਣਾ ਵਾਜਿਬ ਨਹੀਂ ਸਮਝਿਆ, ਕਿਉਂਕਿ ਮੈਨੂੰ ਲੱਗਦਾ ਸੀ ਵੀ ਮੈਂ I don't think so ਕਿ ਮੈਂ ਉਹਨਾਂ ਨੂੰ ਕਦੀ ਦਿਲੋਂ ਵੀ ਉਹਨਾਂ ਦੀ ਡਿਸਰਿਸਪੈਕਟ ਕਰਦਾ ਹੋਵਾਂ ਤੇ ਸਟੇਜ ਤੇ ਵੀ ਕੀਤੀ, ਕਿਉਂਕਿ ਮੈਂ ਉਹਨਾਂ ਦੀ ਰਿਸਪੈਕਟ ਹੀ ਬਹੁਤ ਕਰਦਾ।
ਹੂੰ
ਹਾਂ, ਇੰਨੀ ਇੱਥੇ ਹੀ ਇਸ ਕਰਕੇ ਮੈਂ ਕੋਈ ਜਵਾਬ ਨਹੀਂ।
ਉਹਦਾ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਨਾਲ ਗੱਲ ਹੋਈ?
ਨਹੀਂ ਜੀ, ਮੇਰੀ ਕਦੀ ਕਦੀ ਗੱਲ ਨਹੀਂ, ਮੇਰੀ ਕਦੀ ਪਹਿਲਾਂ ਵੀ ਨਹੀਂ ਹੋਈ, ਬਾਅਦ ਚ ਵੀ ਨਹੀਂ ਹੋਈ, ਕਦੀ ਵੀ ਨਹੀਂ ਗੱਲ ਹੋਈ ਉਹਨਾਂ ਨਾਲ।
ਮਤਲਬ ਉਹਨਾਂ ਤੱਕ ਸੀਗਾ ਸੀਮਿਤ ਤੁਹਾਡਾ ਰਿਸ਼ਤਾ?
ਉਹ ਉਹਨਾਂ ਹਾਂ, ਮੇਰਾ ਉਹਨਾਂ ਤੱਕ ਹੀ ਸੀ।
ਮਜ਼ਾਕ ਦੇ ਵਿੱਚ ਤੁਸੀਂ ਕਿਹਾ ਕਿ ਮੈਨੂੰ ਤੁਸੀਂ ਮਾਈਕ ਫੜਾਤਾ, ਹੁਣ ਅੱਧਾ ਘੰਟਾ ਤਾਂ ਬੰਨੇ ਆ, ਮੈਂ ਟਾਈਮ ਖਰਾਬ ਕਰੂ Surinder Shinda ਵਾਂਗੂ, ਤੇ ਉਹਦੇ ਰਿਪਲਾਈ ਦੇ ਵਿੱਚ ਉਹਨਾਂ ਦੇ ਬੇਟੇ ਨੇ ਫਿਰ ਤੁਹਾਨੂੰ ਕਈ ਕੁਝ ਕਿਹਾ, ਪਰ ਉਹਦਾ ਤੁਸੀਂ ਰਿਪਲਾਈ ਨਹੀਂ ਸੀ ਕੀਤਾ।
ਹਾਂ, ਐਕਚੁਅਲੀ ਭਾਜੀ ਗੱਲ ਦੇਖੋ, Surinder Shinda ਸ਼ਾਇਦ ਉਹਨਾਂ ਦੇ ਬੇਟੇ ਨੂੰ ਤਾਂ ਨਹੀਂ ਇਹ ਗੱਲ ਪਤਾ ਹੋਣੀ। Surinder Shinda ਜੀ ਅਸੀਂ ਬੜੀ ਬੜੀ ਸ਼ੋਅ ਇਕੱਠਿਆਂ ਨੇ ਕੀਤੇ ਤੇ ਉਹ ਬੜੇ ਮੇਰੇ ਲਈ ਬੜੇ ਸਤਿਕਾਰਯੋਗ ਸੀ।
ਹੂੰ
ਮੈਂ ਮੈਨੂੰ ਨਹੀਂ ਲੱਗਦਾ ਵੀ ਇੱਕ ਵਾਰੀ ਵੀ ਮੈਂ ਉਹਨਾਂ ਨੂੰ ਜਦੋਂ ਮਿਲਿਆ ਉਹਨਾਂ ਦੇ ਪੈਰੀਂ ਹੱਥ ਨਾ ਲਾਇਆ ਹੋਵੇ।
ਹਾਂ,
ਬਹੁਤ ਰਿਸਪੈਕਟ ਕਰਦੇ, because ਮੈਂ ਉਹਨਾਂ ਦੀ ਵੋਕਲ ਦਾ ਬੜਾ ਫੈਨ ਸੀ। ਉੱਦਾਂ ਦੀ ਵੋਕਲ ਇੰਨੀ ਖੜਮੀ ਵੋਕਲ, ਇਸ ਏਜ 'ਚ ਵੀ ਉਹਨਾਂ ਦੀ ਵੋਕਲ ਉੱਦਾਂ ਦੀ ਸੀ ਬਹੁਤ।
ਬਿਲਕੁਲ
ਤੇ ਉਹ ਵੀ ਹਮੇਸ਼ਾ ਪੈਰੀਂ ਪੈਰੀਂ ਹੱਥ ਲਾਉਣ ਤੋਂ ਬਾਅਦ ਉਹ ਸਿਰ ਤੇ ਪਲੋਸਦੇ ਵੀ ਯਾਰ ਵਧੀਆ ਤੁਸੀਂ ਨਾਮ ਬਣਾਇਆ ਨਾ। ਮੈਂ ਤਾਂ ਹਰੇਕ ਸਾਰਿਆਂ ਨੂੰ, ਮੈਂ ਜਿੰਨੇ ਵੀ ਮੇਰੇ ਤੋਂ ਸੀਨੀਅਰ ਆ, ਮੈਂ ਸਾਰਿਆਂ ਨੂੰ ਕਹਿੰਦਾ ਜੇ ਤੁਸੀਂ ਲਈ ਲੀਹ ਨਾ ਪਾਉਂਦੇ ਤੇ ਅਸੀਂ ਨਹੀਂ ਸੀ ਇਸ ਲੀਹ ਤੇ ਚੱਲਦੇ, ਵੀ ਰਸਤਾ ਤੁਹਾਡਾ ਬਣਾਇਆ ਹੋਇਆ ਜੀ, ਅਸੀਂ ਤਾਂ ਮਗਰ ਉਸ ਤੇ ਗੱਡੀ ਭਜਾ ਰਹੇ ਹਾਂ ਹੁਣ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਇੰਨੀ ਰਿਸਪੈਕਟ ਸੀ। ਤੇ ਉਹ ਵੈਸੇ ਮੈਂ ਉਹ ਗੱਲ ਮਜ਼ਾਕ 'ਚ ਹੀ ਕਹੀ ਸੀ, ਸਾਰਿਆਂ ਨੂੰ ਪਤਾ ਮਜ਼ਾਕ 'ਚ ਹੀ ਕਹੀ। ਸ਼ਿੰਦਾ ਭਾਜੀ ਵੀ ਇੱਦਾਂ ਕਰਦੇ ਸੀ, ਜੇ ਉਹਨਾਂ ਨੂੰ ਕੋਈ ਕਹੇ, ਜੇ ਉਹਨਾਂ ਦਾ ਮੂਡ ਹੈ, ਉਹ ਕਹਿੰਦੇ ਨੇ ਜੇ ਮੈਨੂੰ ਹਟਾਇਆ ਮੈਂ ਦੁਬਾਰਾ ਤੋਂ ਸ਼ੁਰੂ ਕਰ ਦੇਣਾ, ਦੇਖ ਲਓ ਫਿਰ। ਸੋ ਮਜ਼ਾਕ 'ਚ ਕਹਿੰਦੇ ਹੁੰਦੇ ਸੀ ਤੇ ਮੈਂ ਵੀ ਮਜ਼ਾਕ 'ਚ ਉਹਨਾਂ ਵਾਲੀ ਉਹਨਾਂ ਵਾਲੀ ਗੱਲ ਮੈਂ ਫੜ ਲਈ, ਮੈਂ ਕਿਹਾ ਮੈਂ ਉਹ ਗੱਲ ਕਹਿਣਾ। ਤੇ ਉਹ ਚਲੋ ਗੱਲ ਦਾ ਦੂਆ, ਮੈਂ ਉਹਦਾ ਜਵਾਬ ਦੇਣਾ ਵਾਜਿਬ ਨਹੀਂ ਸਮਝਿਆ, ਕਿਉਂਕਿ ਮੈਨੂੰ ਲੱਗਦਾ ਸੀ ਵੀ ਮੈਂ I don't think so ਕਿ ਮੈਂ ਉਹਨਾਂ ਨੂੰ ਕਦੀ ਦਿਲੋਂ ਵੀ ਉਹਨਾਂ ਦੀ ਡਿਸਰਿਸਪੈਕਟ ਕਰਦਾ ਹੋਵਾਂ ਤੇ ਸਟੇਜ ਤੇ ਵੀ ਕੀਤੀ, ਕਿਉਂਕਿ ਮੈਂ ਉਹਨਾਂ ਦੀ ਰਿਸਪੈਕਟ ਹੀ ਬਹੁਤ ਕਰਦਾ।
ਹੂੰ
ਹਾਂ, ਇੰਨੀ ਇੱਥੇ ਹੀ ਇਸ ਕਰਕੇ ਮੈਂ ਕੋਈ ਜਵਾਬ ਨਹੀਂ।
ਉਹਦਾ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਨਾਲ ਗੱਲ ਹੋਈ?
ਨਹੀਂ ਜੀ, ਮੇਰੀ ਕਦੀ ਕਦੀ ਗੱਲ ਨਹੀਂ, ਮੇਰੀ ਕਦੀ ਪਹਿਲਾਂ ਵੀ ਨਹੀਂ ਹੋਈ, ਬਾਅਦ ਚ ਵੀ ਨਹੀਂ ਹੋਈ, ਕਦੀ ਵੀ ਨਹੀਂ ਗੱਲ ਹੋਈ ਉਹਨਾਂ ਨਾਲ।
ਮਤਲਬ ਉਹਨਾਂ ਤੱਕ ਸੀਗਾ ਸੀਮਿਤ ਤੁਹਾਡਾ ਰਿਸ਼ਤਾ?
ਉਹ ਉਹਨਾਂ ਹਾਂ, ਮੇਰਾ ਉਹਨਾਂ ਤੱਕ ਹੀ ਸੀ।